ਹਾਂਜੀ, ਮੇਰਾ ਨਾਮ ਡਾਕਟਰ ਬਲਜਿੰਦਰ ਕੁਮਾਰ ਹੈ। ਮੈਂ ਸਿਵਲ ਹਸਪੀਟਲ ਬੰਗਾ ਵਿਖੇ ਬਤੌਰ ਮੈਡੀਸਨ ਸਪੈਸ਼ਲਿਸਟ ਇਹ ਕੰਮ ਕਰ ਰਿਹਾ ਹਾਂ। ਤੇ ਜਿਵੇਂ ਹੀ ਹੈ ਕਿ ਕੱਲ੍ਹ 24/9 ਨੂੰ, ਦਿਨ ਬੁੱਧਵਾਰ ਵਾਲੇ ਦਿਨ, ਇਹ ਪਿੰਡ ਭੌਰਾ ਵਿਖੇ ASV, animal swine flu ਦੇ ਕੇਸਿਸ ਰਿਕਾਰਡ ਕੀਤੇ ਗਏ ਹਨ। ਬਕਾਇਦਾ ਉਹਨਾਂ ਦੀ ਜਿਹੜੀ ਪੁਸ਼ਟੀ ਹੋਈ ਹੈਗੀ ਆ, ਤੇ ਟ੍ਰਿਬਿਊਨ ਅਖਬਾਰ ਦੇ ਵਿੱਚ ਉਹਨਾਂ ਦੀ ਖਬਰ ਵੀ ਲੱਗ ਚੁੱਕੀ ਹੈ ਕਿ ਇੱਕ ਪੁਸ਼ਟੀ ਹੋਈ ਹੈਗੀ ਕਿ ਪੋਜ਼ੀਟਿਵ ਕੇਸਿਸ ਆਏ ਹਨ। ਤੇ World Health Organization Animal Health ਵੱਲੋਂ ਇਹਨਾਂ ਕੇਸਾਂ ਦੀ ਪੁਸ਼ਟੀ ਕੀਤੀ ਗਈ ਹੈ। ਤੇ ਜਿਹੜਾ ਇਹ ਹੈਗਾ ਐਨੀਮਲ ਸਵਾਈਨ ਫਲੂ ਦੇ ਕੇਸਿਸ ਦੀ ਮੋਰਟੈਲਿਟੀ ਜਿਹੜੀ ਹੈਗੀ ਆ, ਉਹ 100% ਹੈਗੀ ਆ। ਤੇ ਪਰ ਉਸ ਦੇ ਨਾਲ ਦੀ ਨਾਲ ਇਹ ਜਿਹੜੇ ਸਾਡੇ ਕੋਲ ਇਹਨਾਂ ਦੇ ਰਿਲੇਟਡ ਕੋਈ ਕੇਸਿਸ ਜਿਹੜੇ ਬੰਦਿਆਂ ਦੇ ਵਿੱਚ ਜਾਂ ਹਿਊਮਨਸ ਦੇ ਵਿੱਚ ਇਹ ਨਹੀਂ ਪਾਏ ਗਏ ਹਜੇ ਤੱਕ। ਮੈਂ ਕੱਲ੍ਹ ਦੀ ਤੇ ਅੱਜ ਦੀ OPD ਜਿਹੜੀ ਕੀਤੀ ਹੈਗੀ ਆ, ਉਹਨਾਂ ਦੇ ਵਿੱਚ ਕੋਈ ਵੀ ਇਹ ਆਮ ਲੋਕਾਂ ਦੇ ਵਿੱਚ ਵੀ ਇਹਨਾਂ ਦੇ ਕੋਈ ਸਿੰਪਟਮ ਜਾਂ ਇਹਨਾਂ ਦੇ ਰਿਲੇਟਡ ਕੋਈ ਕੇਸਿਸ ਆਪਣੇ ਕੋਲ ਹਜੇ OPD ਦੇ ਵਿੱਚ ਨਹੀਂ ਆਏ ਹੈ। ਮੈਸੇਜ ਇਹੀ ਹੈ ਕਿ ਜਿਹੜਾ ਏਰੀਆ ਅਫੈਕਟਡ ਹੈਗਾ, ਜਿਵੇਂ ਕਿ ਭੌਰਾ ਪਿੰਡ ਜਿਹੜਾ ਏਰੀਆ ਅਫੈਕਟਡ ਹੈਗਾ ਆ, ਜਿੱਥੇ ਇਹ ਕੇਸਿਸ ਆਏ ਹਨ, ਉੱਥੇ ਦੇ 10 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਜਿਹੜੀ ਆਮ ਲੋਕਾਂ ਦੀ ਆਵਾਜਾਈ ਘੱਟ ਕੀਤੀ ਜਾਵੇ। ਤੇ ਜੇ ਕਿਸੇ ਨੂੰ ਇਹ ਆਮ ਲੋਕਾਂ ਦੇ ਵਿੱਚ ਜਾਂ ਜਿਹੜੇ ਲੋਕਾਂ ਦੇ ਵਿੱਚ ਕੋਈ ਸਿੰਪਟਮ ਆਉਂਦੇ ਹੈ, ਜਿਵੇਂ ਕਿ ਬੁਖਾਰ ਹੋ ਰਿਹਾ, ਖਾਂਸੀ ਹੋ ਰਹੀ ਹੈ, ਸਰੀਰ ਦਰਦ ਕਰ ਰਿਹਾ ਹੈਗਾ, ਟੱਟੀਆਂ ਉਲਟੀਆਂ ਲੱਗਦੀਆਂ ਨੇ, ਉਹਨਾਂ ਨੂੰ ਇਹ ਮੈਸੇਜ ਹੈ ਕਿ ਉਹ ਤੁਰੰਤ ਨੇੜਲੇ ਸਿਵਲ ਹਸਪੀਟਲ ਜਾਂ ਆਪਣੇ ਮੁੱਢਲੇ ਆਮ ਆਦਮੀ ਕਲੀਨਿਕ ਵਿੱਚ ਜਲਦੀ ਤੇ ਜਾ ਕੇ ਰਿਪੋਰਟ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇਸ ਕਰਕੇ ਲਾਈਵ ਹੋਇਆ ਕਿ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਕਾਫੀ ਇਲਾਕਿਆਂ 'ਚੋਂ ਇਹ ਖਬਰਾਂ ਮਿਲ ਰਹੀਆਂ ਕਿ ਕੁਝ ਭਿਆਨਕ ਬਿਮਾਰੀਆਂ ਜਿਹੜੀਆਂ ਉਹ ਅੱਜ ਸਾਡੇ ਪੰਜਾਬ ਦੇ ਵਿੱਚ ਦਸਤਕ ਦੇ ਰਹੀਆਂ, ਜਿਸ ਦੀ ਤਾਜ਼ਾ ਉਦਾਹਰਨ ਸਾਡੇ ਇਲਾਕੇ ਦੇ ਵਿੱਚ ਭੌਰਾ ਪਿੰਡ ਤੋਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਉੱਥੇ ਅਫਰੀਕਨ ਸਵਾਈਨ ਫੀਵਰ ਜਿਹੜਾ ਆ, ਉਹ ਵੱਡੇ ਪੱਧਰ ਤੇ ਜਿਹੜੀ ਆ ਉਹਦੀ ਕੋਈ ਸੰਭਾਵਨਾ ਨਜ਼ਰ ਆਉਂਦੀ ਹੈ। ਉਹਦੇ ਲਈ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ, ਮਾਨਯੋਗ ਡਿਪਟੀ ਕਮਿਸ਼ਨਰ ਸਰਦਾਰ ਅੰਕੁਰਜੀਤ ਸਿੰਘ ਜੀ ਨੇ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਤੇ ਆਪਣੇ ਜ਼ਿਲ੍ਹੇ ਦੇ ਵਾਸੀਆਂ ਨੂੰ ਇਹ ਅਪੀਲ ਕੀਤੀ ਹੈ ਕਿ ਜਿੱਥੇ ਜਿੱਥੇ ਵੀ ਕਿਤੇ ਜਿਹੜੇ ਹੈਗੇ ਆ ਪਿਗ ਫਾਰਮ ਹੈਗੇ ਆ, ਸੂਰ ਫਾਰਮ ਹੈਗੇ ਆ, ਕਿਉਂਕਿ ਇਹ ਉਸ ਜਾਨਵਰ ਤੋਂ ਜ਼ਿਆਦਾ ਫੈਲਣ ਦਾ ਡਰ ਹੈ। ਔਰ ਉਹਨਾਂ ਨੇ ਇਹ ਕਿਹਾ ਕਿ ਸੰਬੰਧਿਤ ਇਲਾਕਿਆਂ ਦੇ ਵਿੱਚੋਂ ਜਿੱਥੇ ਕੋਈ ਸੂਰ ਪਾਲੇ ਜਾਂਦੇ ਆ, ਉਹਨਾਂ ਤੋਂ ਜਿਹੜਾ ਕੋਈ ਉੱਥੇ ਕੰਮ ਕਰਦਾ, ਉਹ ਘੱਟ ਤੋਂ ਘੱਟ 10 ਕਿਲੋਮੀਟਰ ਦੇ ਏਰੀਏ ਤੋਂ ਬਾਹਰ ਨਾ ਜਾਵੇ, ਉਹ ਆਪਣੇ ਉੱਥੇ ਉਸ ਕੰਪਾਊਂਡ ਵਿੱਚ ਰਹੇ, ਬਾਹਰ ਨਾ ਜਾਵੇ, ਤਾਂ ਕਿ ਇਹ ਬਿਮਾਰੀ ਜਿਹੜੀ ਹੈ ਕਿਸੇ ਨੂੰ ਫੈਲ ਨਾ ਸਕੇ। ਔਰ ਨਾਲ ਹੀ ਉਹਨਾਂ ਨੇ ਤਾਕੀਦ ਕੀਤੀ ਹੈ ਕਿ ਬਾਹਰਲੇ ਲੋਕ ਵੀ ਉਸ ਸੰਬੰਧਿਤ ਪ੍ਰਭਾਵਿਤ ਇਲਾਕੇ ਵਿੱਚ ਨਾ ਜਾਣ। ਸੋ ਮੇਰੀ ਇਹ ਸਾਰੇ ਵਿਧਾਨ ਸਭਾ ਹਲਕਾ ਬੰਗਾ, ਨਵਾਂ ਸ਼ਹਿਰ, ਬਲਾਚੌਰ ਔਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਾਰੇ ਵਾਸੀਆਂ ਨੂੰ ਅਪੀਲ ਹੈ ਕਿ ਜੇ ਪੰਜਾਬ ਦੇ ਵਿੱਚ ਅਸੀਂ ਇਹ ਜਿਹੜੀ ਭਿਆਨਕ ਬਿਮਾਰੀ ਦਸਤਕ ਦੇ ਰਹੀ ਹੈ, ਉਹਨੂੰ ਕੰਟਰੋਲ ਕਰਨਾ ਹੈ, ਤਾਂ ਉਹਦੇ ਲਈ ਸਾਨੂੰ ਇਹਤਿਆਤ ਵਰਤਣਾ ਪੈਣਾ ਹੈ ਕਿ ਅਸੀਂ ਵੀ ਉਸ ਪ੍ਰਭਾਵਿਤ ਇਲਾਕੇ ਵਿੱਚ ਨਾ ਜਾਈਏ ਔਰ ਜਿਹੜਾ ਕੋਈ ਸਾਡਾ ਮਿੱਤਰ, ਦੋਸਤ, ਰਿਸ਼ਤੇਦਾਰ ਵੀ ਉਸ ਇਲਾਕੇ 'ਚ ਆਉਣ ਦੀ ਕੋਸ਼ਿਸ਼ ਕਰਦਾ ਜਾਇਆ ਜਾਵੇ। ਔਰ ਨਾਲ ਦੀ ਨਾਲ ਜਿਹੜੇ ਸੂਰ ਜਾਨਵਰ ਤੋਂ ਪ੍ਰੋਡਕਟ ਹੈਗੇ ਆ ਜਾਂ ਮੀਟ ਹੈਗਾ ਉਹਨਾਂ ਦਾ ਜਾਂ ਕੋਈ ਹੋਰ ਹੈਗੀ ਆ, ਉਹਨਾਂ ਨੂੰ ਵੀ ਜਿਹੜਾ ਆ ਉਹ ਆਪਣੇ ਤੋਂ ਦੂਰ ਰੱਖੋ। ਸੋ ਮੇਰੀ ਇੱਕ ਵਾਰੀ ਫਿਰ ਸਾਰੇ ਹੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਾਸੀਆਂ ਨੂੰ ਅਪੀਲ ਆ ਕਿ ਜਿੱਥੇ ਸਰਕਾਰ ਇਸ ਗੱਲ ਲਈ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦਾ ਔਰ ਜ਼ਿਲ੍ਹੇ ਦੇ ਲੋਕਾਂ ਦਾ ਜਿਹੜਾ ਸਿਹਤ ਪ੍ਰਤੀ ਪੂਰੀ ਸੰਜੀਦਗੀ ਨਾਲ ਅਸੀਂ ਧਿਆਨ ਰੱਖਣਾ ਹੈ, ਉੱਥੇ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਅਸੀਂ ਪ੍ਰਭਾਵਿਤ ਇਲਾਕੇ ਵਿੱਚ ਨਾ ਜਾਈਏ। ਸੋ ਇਹਦੇ ਲਈ ਮੈਂ ਸਾਰੇ ਨਗਰ ਨਿਵਾਸੀਆਂ, ਵਿਸ਼ੇਸ਼ ਤੌਰ ਤੇ ਮੇਰੇ ਸਤਿਕਾਰਯੋਗ ਬਹੁਤ ਛੋਟੇ ਵੀਰ, ਕਾਫੀ ਲੰਬੇ ਸਮੇਂ ਤੋਂ ਜਿਹੜੇ ਕਿ ਲੋਕਾਂ ਦੀ ਸੇਵਾ ਦੇ ਵਿੱਚ ਪੱਤਰਕਾਰੀ ਸੁਚੱਜੇ ਢੰਗ ਦੇ ਨਾਲ ਉਹ ਕਰ ਰਹੇ ਆ, ਵਿਜੇਪਾਲ ਤੇਜੀ ਜੀ, ਉਹ ਵਿਸ਼ੇਸ਼ ਤੌਰ ਤੇ ਆਏ ਸੀ। ਉਹਨਾਂ ਦਾ ਵੀ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕਿ ਉਹਨਾਂ ਨੇ ਲੋਕਾਂ ਨੂੰ ਸੁਚੇਤ ਕੀਤਾ। Thank you, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੂਰ ਹੈਗਾ।